ਅੱਜ ਹਿਊਮਨ ਸਰਵਿਸ ਸੁਸਾਇਟੀ ਟੀਮ ਵੱਲੋਂ ਪ੍ਰਚੀਨ ਮੰਦਰ ਸਮਾਧੀਆਂ ਸੰन्यास ਆਸ਼ਰਮ ਤੇ ਵਿੱਚ ਮਾਤਾ ਜੀ ਸਾਡੇ ਜੋ ਕਿ ਇੱਥੇ ਬੜੇ ਲੰਬੇ ਸਮੇਂ ਤੋਂ ਸਰਵਜੀਤ ਗਿਰੀ ਜੀ ਸੇਵਾ ਨਿਭਾ ਰਹੇ ਹਨ ਤੇ ਇੱਥੇ ਮੰਦ ਬ੍ਰਹਮਨੰਦ ਗਿਰੀ ਜੀ ਤੇ ਮੱਗ ਤਿਲਕ ਗਿਰੀ ਜੀ ਤੇ ਵਸੁਦਾ ਨੰਦ ਸ਼ਸੋਦੀ ਜੀ ਤੇ ਸਾਡੇ ਨਾਲ ਚੇਰ ਬਸਨ ਨੇ ਸਾਡੇ ਨੇ ਆਪਣਾ निर्मल जैन जी वर्षा गोयल जी प्रधान जसवीरपाल जी ਤੇ ਸਾਡੇ ਰਜੇਸ਼ਵਰ ਜੀ ਤੇ ਸਾਡੇ ਕਦਰ ਬਹੁਤ ਉੱਚ ਉਦੇ ਸਖਸ਼ਿਤਾ ਇਹਦੇ ਵਿੱਚ ਪਹੁੰਚ ਕੇ ਸਾਰਿਆਂ ਨੇ ਇਸ ਆਸ਼ਰਮ ਵਿੱਚ ਸਮਾਧਿਆ ਦੇ ਆਸ਼ੀਰਵਾਦ ਲੈਤਾ ਹੈ ਤੇ ਸਰਬੱਤ ਦੇ ਭਲੇ ਲਈ ਸਾਬ ਨੇ ਪੂਰੇ ਕੀਤੀਆ ਵੀ ਸਾਰਾ ਵੀ ਸਭ ਦਾ ਭਲਾ ਹੋਵੇ ਤੇ ਇੱਥੇ ਦੇ ਮੇਨ ਹੈਡ ਨੇ ਸਾਡੇ ਨਾਲ ਮਾਤਾ ਜੀ ਜੋ ਕਿ ਬਹੁਤ ਹੀ ਲੰਬੇ ਸਮੇਂ ਤੋਂ ਸੇਵਾ ਨਿਵਾਰੇ ਨੇ ਮੈਂ ਕਹਿੰਦਾ ਪੂਰੇ ਲੈ ਕੇ ਜੋ ਵੀ ਤੁਹਾਡੇ ਕਿਸੇ ਨੂੰ ਵੀ ਕੋਈ ਸੁਖ ਸੁਖਣੀ ਹੈ ਤੇ ਪੂਰੇ ਸੁਖੋ ਤੇ ਉਹ ਸਾਰਾ ਕੁਝ ਪੂਰਾ ਹੁੰਦਾ ਹੈ ਮੰਨ ਦੀ ਮਰਵਾਤਾ ਪੂਰੀ ਹੁੰਦੀਆਂ ਨੇ ਤੇ ਹਰਜਾ ਸਾਲ ਦੀ ਛੱਡੇ ਦੀ ਰਸਮ ਵੀ ਅੱਜ ਵੀ ਪੂਰੀ ਕੀਤੀ ਗਈ ਹੈ ਤੇ ਪੋਨਾਹਰੇ ਮਹਾਰਾਜ ਕੀ ਜੈ ਜੈ ਬਾਬਾ ਬਾਲੇनाथ ਜੀ ਜੈ ਸਿਆ ਰਾਮ ਜੈ ਜੈ ਸਿਆ ਰਾਮ ਜੈ ਸਿਆ ਰਾਮ ਹਰ ਹਰ ਮਹਾਦੇਵ ਹਰ ਹਰ ਮਹਾਦੇਵ ਜਦੋਂ ਵੀ ਫੱਗ ਮਾਸ ਦੀ ਹੋਲੀ ਆਉਂਦੀ ਐ ਹੋਲੀ ਤੋਂ ਬਾਬਾ ਬਲਕਨਾਥ ਜੀ ਦਾ ਚਾਲਾ ਸ਼ੁਰੂ ਹੋ ਜਾਂਦਾ ਆ ਉਹਦੀ ਜਿਹੜੀ ਪਹਿਲੀ ਚੌਂਕੀ ਆਉਂਦੀ ਆ ਉਹ ਇੱਥੋਂ ਹੀ ਸ਼ੁਰੂ ਹੁੰਦੀ ਐ ਤੇ ਅਸੀਂ ਬੜੇ ਚਾ ਮਲਾਰਾਂ ਦੇ ਨਾਲ ਬਾਬਾ ਜੀ ਦਾ ਝੰਡਾ ਚੜਾ ਕੇ ਉਹਨਾਂ ਨੂੰ ਜੀ ਆਇਆਂ ਆਖਦੇ ਆ ਕਿ ਬਾਬਾ ਜੀ ਅਗਲੇ ਸਾਲ ਫੇਰ ਇਦਾਂ ਹੀ ਖੁਸ਼ੀਆਂ ਵਰਤਾਇਓ ਤਾਂ ਕਿ ਫੇਰ ਉਦੋਂ ਵੀ ਵੱਧ ਚੜ ਕੇ ਆਪਣੀਆਂ ਸੰਗਤਾਂ ਦੇ ਉਤਸਾਵ ਵਧਾਉਣੇ ਪ੍ਰਾਪਤੀ ਵੇਚਨੇ ਅਤੇ ਖੀਦਨੇ ਕੇ ਲਿਏ ਸੰਪਰਕ ਕਰੇ ਫੇਅ ਡੀਲ ਪ੍ਰਾਪਰਟੀਆਂ